ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਲਾਈਨਿੰਗ ਵਾਲੀ ਕੁੜਤੀ ਦੀ ਸਟਿਚਿੰਗ ਕਰਨਾ ਦੱਸਾਂਗੇ, ਕਿਸ ਤਰੀਕੇ ਨਾਲ ਆਪਾਂ ਲਾਈਨਿੰਗ ਵਾਲੀ ਕੁੜਤੀ ਦੀ ਸਟਿਚਿੰਗ ਪਰਫੈਕਟ ਕਰ ਸਕਦੇ ਹਾਂ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਬੈਕ ਵਾਲਾ ਨੈਕ ਜਿਹੜਾ ਹੈਗਾ ਉਹਦੀ ਕਟਿੰਗ ਕਰਾਂਗੇ। ਅਗਰ ਤੁਸੀਂ ਬੁਕਰਮ ਵਾਲਾ ਨੈਕ ਬਣਾਉਣਾ ਤਾਂ ਤੁਸੀਂ ਪਹਿਲਾਂ ਲਾਈਨਿੰਗ ਅਟੈਚ ਕਰ ਲਓ, ਫਿਰ ਤੁਸੀਂ ਗਲਾ ਬਣਾ ਲਿਓ, ਠੀਕ ਹੈ। ਅਗਰ ਤੁਸੀਂ ਬੁਕਰਮ ਨਹੀਂ ਲਾਉਣੀ ਤਾਂ ਪਹਿਲਾਂ ਆਪਾਂ ਇਹਦਾ ਗਲਾ ਕੱਟ ਕਰਾਂਗੇ, ਠੀਕ ਹੈ। ਗਲਾ ਜਿਹੜਾ ਹੈਗਾ ਮੈਂ ਇਹਦਾ 6.5 ਰੱਖੂੰਗੀ ਲੰਬਾਈ ਦੇ ਹਿਸਾਬ ਨਾਲ ਤੇ 2.5 ਇੰਚ ਰੱਖੂੰਗੀ ਮੈਂ ਨੀਚੋਂ ਇਹਦੀ ਚੌੜਾਈ, ਠੀਕ ਹੈ। ਤੇ 2.5 ਇੰਚ ਹੀ ਆਪਾਂ ਉੱਪਰੋਂ ਲਵਾਂਗੇ, ਮਤਲਬ ਆਪਾਂ 2.5 2.5 ਇੰਚ ਤੇ ਜਿਹੜਾ ਹੈਗਾ ਉਹ ਆਪਾਂ ਇੱਕ ਬਾਕਸ ਬਣਾ ਲਵਾਂਗੇ, ਠੀਕ ਹੈ ਜੀ। 2.5 ਇੰਚ ਉੱਪਰੋਂ ਔਰ 2.5 ਇੰਚ ਜਿਹੜਾ ਹੈਗਾ ਉਹ ਨੀਚੋਂ। ਜੇ ਆਪਾਂ ਇਸ ਬਾਕਸ ਦੇ ਅੰਦਰ ਗਲਾ ਜਿਹੜਾ ਹੈਗਾ ਕੱਟ ਕਰਾਂਗੇ ਤਾਂ ਸਾਡੇ ਮੋਢੇ ਜਿਹੜੇ ਹੈਗੇ ਨੇ ਬਿਲਕੁਲ ਵੀ ਗਿਰਨਗੇ ਨਹੀਂ, ਠੀਕ ਹੈ। ਬਸ ਇੰਨੀ ਕੁ ਚੌੜਾਈ ਜਿਹੜੀ ਹੈਗੀ ਗਲੇ ਦੀ ਬਹੁਤ ਹੁੰਦੀ ਆ। ਤੇ ਆਪਾਂ ਇੱਕ ਬਾਕਸ ਜਿਹੜਾ ਹੈਗਾ ਇਦਾਂ ਬਣਾ ਲਵਾਂਗੇ। ਆਪਾਂ ਇਹਦੇ ਅੰਦਰ ਹੀ ਗਲੇ ਦੀ ਜਿਹੜੀ ਹੈਗੀ ਆ ਉਹ ਗੁਲਾਈ ਪਾਵਾਂਗੇ ਇਸ ਤਰੀਕੇ ਨਾਲ। ਬਸ ਤੁਸੀਂ ਇਹ ਬਾਕਸ ਦੇ ਅੰਦਰ ਅੰਦਰ ਰੱਖਣੀ ਆ ਗੁਲਾਈ, ਫਿਰ ਤੁਹਾਡੇ ਮੋਢੇ ਜਿਹੜੇ ਹੈਗੇ ਨੇ ਬਿਲਕੁਲ ਵੀ ਨਹੀਂ ਗਿਰਨਗੇ।
ਹੁਣ ਦੇਖੋ, ਇਹ ਮੋਢੇ ਵਾਲੇ ਪਾਸੇ ਤੋਂ ਆਪਾਂ ਲਾਈਨਿੰਗ ਜਿਹੜੀ ਜੋੜਨੀ ਸ਼ੁਰੂ ਕਰਨੀ ਹੈ, ਠੀਕ ਹੈ ਜੀ। ਆਪਾਂ ਇਦਾਂ ਪਹਿਲਾਂ ਮੋਢਿਆਂ ਨਾਲ ਅਟੈਚ ਕਰ ਲੈਣੀ ਹੈ ਲਾਈਨਿੰਗ। ਇਦਾਂ ਹੀ ਆਪਾਂ ਦੂਸਰੇ ਵਾਲਾ ਪੱਲਾ ਜਿਹੜਾ ਹੈਗਾ ਲੈ ਲੈਣਾ ਮੋਢੇ ਵਾਲਾ ਤੇ ਆਪਾਂ ਇਹਨੂੰ ਇਧਰੋਂ ਵੀ ਅਟੈਚ ਕਰ ਲੈਣਾ। ਤੇ ਹੁਣ ਆਪਾਂ ਮੋਢਿਆਂ ਵਾਲੇ ਪਾਸੇ ਤੋਂ ਲਾਈਨਿੰਗ ਜਿਹੜੀ ਹੈਗੀ ਆ ਉਹ ਅਟੈਚ ਕਰ ਲਈ ਆ। ਤੇ ਹੁਣ ਆਪਾਂ ਸਾਈਡਾਂ ਤੋਂ ਜਿੱਧਰ ਫਿਟਿੰਗ ਦੀ ਸਿਲਾਈ ਲੱਗਦੀ ਹੁੰਦੀ ਆ ਉਸ ਵਾਲੀ ਸਾਈਡ ਤੋਂ ਆਪਾਂ ਲਾਈਨਿੰਗ ਜਿਹੜੀ ਹੈਗੀ ਆ ਅਟੈਚ ਕਰ ਲੈਣੀ ਆ। ਹੁਣ ਜਿਹੜੀ ਆਪਣੀ ਆਹ ਆਰਮ ਹੋਲ ਨੇ ਇਹਨੂੰ ਆਪਾਂ ਬਾਅਦ ਚੋਂ ਅਟੈਚ ਕਰਾਂਗੇ, ਠੀਕ ਹੈ। ਤੇ ਦੇਖੋ, ਮੈਂ ਥੋੜੀ ਜਿਹੀ ਲਾਈਨਿੰਗ ਜਿਹੜੀ ਹੈਗੀ ਆ ਨੀਚੋਂ ਛੱਡਤੀ ਆ ਕਿਉਂਕਿ ਮੈਂ ਹਜੇ ਫੋਲਡਿੰਗ ਕਰਨੀ ਆ, ਠੀਕ ਹੈ ਜੀ। ਤੇ ਇਸੇ ਤਰੀਕੇ ਨਾਲ ਹੀ ਆਪਾਂ ਦੂਸਰੇ ਵਾਲੇ ਪਾਸੇ ਜਿੱਧਰ ਆਪਾਂ ਫਿਟਿੰਗ ਦੀ ਸਿਲਾਈ ਲਗਾਉਣੀ ਆ ਉਧਰੋਂ ਵੀ ਆਪਾਂ ਲਾਈਨਿੰਗ ਨੂੰ ਅਟੈਚ ਕਰ ਲਵਾਂਗੇ। ਹੁਣ ਆਪਾਂ ਮੋਢਿਆਂ ਵਾਲੀ ਸਾਈਡ ਤੋਂ ਜਿਹੜੀ ਹੈਗੀ ਆ ਉਹ ਸਿਲਾਈ ਲਗਾ ਲੈਣੀ ਆ, ਠੀਕ ਹੈ। ਜਿਹੜੇ ਆਪਣੇ ਆਰਮ ਹੋਲ ਨੇ ਉਹਨੂੰ ਆਪਾਂ ਲਾਈਨਿੰਗ ਨੂੰ ਅਟੈਚ ਕਰ ਲੈਣਾ, ਠੀਕ ਆ। ਹੁਣ ਆਪਾਂ ਇਸੇ ਤਰੀਕੇ ਨਾਲ ਹੀ ਦੂਸਰਾ ਆਰਮ ਹੋਲ ਵੀ ਜੜਾਈ ਕਰ ਲਵਾਂਗੇ। ਹੁਣ ਦੇਖੋ, ਮੈਂ ਸਾਰੀ ਸ਼ਰਟ ਜਿਹੜੀ ਹੈਗੀ ਆ ਉਹਦੇ ਨਾਲ ਲਾਈਨਿੰਗ ਅਟੈਚ ਕਰ ਲਈ ਆ। ਹੁਣ ਆਪਾਂ ਕੀ ਕਰਨਾ, ਨੀਚੇ ਵਾਲੀ ਸਾਈਡ ਨੂੰ ਐਦਾਂ ਹੱਥ ਨਾਲ ਜਿਹੜੀ ਹੈਗਾ ਕੱਪੜਾ ਉੱਪਰ ਵਾਲਾ ਸਾਰਾ ਨੀਚੇ ਵਾਲੀ ਸਾਈਡ ਨੂੰ ਕਰ ਦੇਣਾ, ਕਿਉਂਕਿ ਜੇ ਇਸ ਕੱਪੜੇ ਦੇ ਵਿੱਚ ਵਲ ਰਹਿ ਗਏ ਤਾਂ ਤੁਹਾਡੇ ਸਾਰੇ ਸੂਟ ਦੇ ਵਿੱਚ ਝੋਲ ਆਉਣ ਲੱਗ ਜਾਣਗੇ, ਠੀਕ ਹੈ ਜੀ। ਲਾਈਨਿੰਗ ਜਿਹੜੀ ਹੈਗੀ ਆ ਆਪਾਂ ਉਹਦੇ ਵਿੱਚ ਥੋੜੀ ਜਿਹੀ ਢਿੱਲ ਰੱਖਣੀ ਹੈਗੀ। ਮੈਂ ਲਾਈਨਿੰਗ ਦੇ ਵਿੱਚ ਢਿੱਲ ਦਿੱਤੀ ਹੋਈ ਆ, ਠੀਕ ਹੈ। ਜੇ ਤੁਹਾਡੀ ਲਾਈਨਿੰਗ ਥੋੜੀ ਬਹੁਤੀ ਢਿੱਲ ਦੇਣ ਤੋਂ ਬਾਅਦ ਜੇ ਸਾਈਡਾਂ ਤੋਂ ਥੋੜੀ ਬਹੁਤੀ ਇਦਾਂ ਆਰਮ ਹੋਲ ਤੋਂ ਵੱਧ ਘਟ ਜਾਂਦੀ ਹੈ ਤਾਂ ਤੁਸੀਂ ਬਾਅਦ ਚੋਂ ਛਾਂਟੀ ਕਰ ਸਕਦੇ ਹੋ, ਠੀਕ ਹੈ। ਆਪਾਂ ਇਦਾਂ ਹੱਥ ਨਾਲ ਜਿਹੜਾ ਹੈਗਾ ਉਹ ਸੈੱਟ ਕਰਦੇ ਜਾਣਾ, ਠੀਕ ਹੈ। ਲਾਈਨਿੰਗ ਵਾਲੇ ਸੂਟ ਦੇ ਵਿੱਚ ਇਹ ਜਿਹੜੀ ਹੈਗੀ ਆ ਇਹ ਮੇਨ ਚੀਜ਼ ਹੁੰਦੀ ਆ ਵੀ ਤੁਸੀਂ ਕੱਪੜੇ ਦੇ ਵਿੱਚ ਉੱਪਰ ਵਾਲੇ ਦੇ ਵਿੱਚ ਵਲ ਨਹੀਂ ਪੈਣ ਦੇਣੇ ਹੈਗੇ, ਠੀਕ ਹੈ। ਆਪਾਂ ਨੀਚੇ ਵਾਲੀ ਜਿਹੜੀ ਲਾਈਨਿੰਗ ਹੈਗੀ ਆ ਉਹਨੂੰ ਵੀ ਇਦਾਂ ਹੱਥਾਂ ਦੇ ਨਾਲ ਸੈੱਟ ਕਰਦੇ ਜਾਣਾ।
ਠੀਕ ਹੈ, ਦੋਨੋਂ ਹੱਥਾਂ ਦੇ ਨਾਲ ਇਸ ਤਰੀਕੇ ਨਾਲ ਆਪਾਂ ਇਹਨੂੰ ਸੈੱਟ ਕਰ ਲਓ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਆਹ ਸੈਂਟਰ ਜਿਹੜਾ ਹੈਗਾ ਨਾ, ਇਹਦੇ ਵਿੱਚ ਆਪਾਂ ਸਿਲਾਈ ਲਗਾਉਣੀ ਆ। ਬਸ ਆਪਾਂ ਇਹ ਧਿਆਨ ਰੱਖਣਾ, ਨੀਚੇ ਵਾਲੀ ਲਾਈਨਿੰਗ ਜਿਹੜੀ ਹੈਗੀ ਉਹ ਇੱਕ ਸਾਈਡ ਨੂੰ ਨਾ ਜਾਵੇ ਆਪਣੀ, ਇਸੇ ਲਈ ਆਪਾਂ ਦੋਨੋਂ ਹੱਥਾਂ ਨਾਲ ਇਦਾਂ ਨੀਚੇ ਵਾਲੀ ਲਾਈਨਿੰਗ ਨੂੰ ਸੈੱਟ ਕਰਦੇ ਹੋਏ ਸੈਂਟਰ ਦੇ ਵਿੱਚ ਇੱਕ ਸਿਲਾਈ ਲਗਾ ਲੈਣੀ ਆ, ਠੀਕ ਹੈ। ਇਹ ਸਿਲਾਈ ਲਗਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ, ਇਹਦੇ ਨਾਲ ਤੁਹਾਡੀ ਲਾਈਨਿੰਗ ਜਿਹੜੀ ਹੈਗੀ ਉਹ ਟਿਕੀ ਰਹੂਗੀ ਨੀਚੇ, ਠੀਕ ਆ। ਉਹ ਜਦੋਂ ਆਪਾਂ ਸਿਲਾਈ ਕਰਾਂਗੇ ਇੱਧਰ ਉੱਧਰ ਨਹੀਂ ਜਾਊਗੀ। ਮੈਂ ਆਹ ਕਰੀਜ ਬਣਾਈ ਹੋਈ ਆ ਪਹਿਲੇ ਹੀ, ਮੈਂ ਇਹਦੇ ਉੱਪਰ ਹੀ ਆਪਾਂ ਸਿਲਾਈ ਲਗਾਵਾਂਗੇ। ਜਿਹੜੀਆਂ ਮੇਰੀਆਂ plates ਪੈਣਗੀਆਂ, ਮੈਂ ਉਸ ਤੋਂ ਨੀਚੇ ਤੱਕ ਸਿਲਾਈ ਲਗਾ ਲਈ ਹੈ, ਤੁਸੀਂ ਚਾਹੋ ਤਾਂ ਧੁਰ ਤੱਕ ਵੀ ਸਿਲਾਈ ਲਗਾ ਸਕਦੇ ਹੋ, ਠੀਕ ਹੈ। ਇਹਨੂੰ ਅਟੈਚ ਕਰ ਸਕਦੇ ਹੋ ਨੀਚੇ ਵਾਲੀ ਲਾਈਨਿੰਗ ਨੂੰ। ਲਾਈਨਿੰਗ ਜਿਹੜੀ ਹੈਗੀ ਆ ਬਿਲਕੁਲ ਸੈਂਟਰ ਦੇ ਵਿੱਚ ਹੋ ਗਈ ਆ। ਤੇ ਹੁਣ ਆਪਾਂ ਗਲਾ ਜਿਹੜਾ ਹੈਗਾ ਉਹਨੂੰ ਅਟੈਚ ਕਰਾਂਗੇ ਲਾਈਨਿੰਗ ਦੇ ਨਾਲ। ਪਹਿਲਾਂ ਆਪਾਂ ਕੀ ਕਰਨਾ, ਜਿਹੜੀ ਅੰਦਰ ਵਾਲੇ ਪਾਸੇ ਵਧਵੀਂ ਲਾਈਨਿੰਗ ਹੈਗੀ ਆ ਉਹਨੂੰ ਆਪਾਂ ਕੱਟ ਕਰ ਦੇਵਾਂਗੇ, ਫਿਰ ਇਹਦੇ ਉੱਪਰ ਆਪਾਂ ਪੱਟੀ ਲਗਾਵਾਂਗੇ, ਠੀਕ ਹੈ ਜੀ। ਠੀਕ ਹੈ, ਹੁਣ ਦੇਖੋ ਆਪਣੇ ਗਲੇ ਨਾਲ ਸਾਰੀ ਲਾਈਨਿੰਗ ਜਿਹੜੀ ਹੈਗੀ ਆ ਉਹ ਅਟੈਚ ਹੋ ਗਈ ਆ। ਤੇ ਹੁਣ ਆਪਾਂ ਇਹਦੇ ਉੱਪਰ ਪੱਟੀ ਲਗਾਵਾਂਗੇ। ਤੁਸੀਂ ਕੀ ਕਰਨਾ, ਸ਼ਰਟ ਨੂੰ ਇਦਾਂ ਉਲਟੀ ਸਾਈਡ ਰੱਖ ਲੈਣਾ। ਰੇਪ ਪੱਟੀ ਤੁਸੀਂ ਚਾਹੋ ਤਾਂ ਰੇਪ ਪੱਟੀ ਵੀ ਲਗਾ ਸਕਦੇ ਹੋਗੇ, ਠੀਕ ਹੈ, ਤੇ ਤੁਸੀਂ ਚਾਹੋ ਤਾਂ ਸਿੰਪਲ ਤਰੀਕੇ ਨਾਲ ਵੀ ਇਹਤੇ ਪੱਟੀ ਲਗਾ ਸਕਦੇ ਹੋਗੇ, ਠੀਕ ਹੈ। ਤੇ ਦੇਖੋ ਹੁਣ ਰੇਪ ਪੱਟੀ ਕਈ ਭੈਣਾਂ ਨੂੰ ਲਾਉਣੀ ਔਖੀ ਲੱਗਦੀ ਆ, ਉਹਦੇ ਵਿੱਚ ਫਿਨਿਸ਼ਿੰਗ ਘੱਟ ਆਉਂਦੀ ਆ, ਤਾਂ ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਆਪਾਂ ਇੱਕ ਚੌੜਾ ਕੱਪੜਾ ਲੈਣਾ, ਉਹਦੇ ਉੱਪਰ ਆਪਾਂ ਸ਼ਰਟ ਨੂੰ ਇਦਾਂ ਉਲਟਾ ਕਰਕੇ ਰੱਖ ਦੇਣਾ, ਠੀਕ ਹੈ, ਇਹ ਇਦਾਂ। ਹੁਣ ਨੀਚੇ ਲਾਈਨਿੰਗ ਹੋ ਗਈ, ਉੱਪਰ ਸ਼ਰਟ ਦਾ ਕੱਪੜਾ ਹੋ ਗਿਆ, ਉਲਟਾ ਕਰਕੇ ਰੱਖਿਆ ਮੈਂ। ਤੇ ਆਪਾਂ ਕੀ ਕਰਨਾ, ਜਿੱਦਾਂ ਜਿੱਦਾਂ ਆਪਣਾ ਗਲਾ ਬਣਿਆ ਹੋਇਆ ਉਸ ਤਰੀਕੇ ਨਾਲ ਆਪਾਂ ਨੀਚੇ ਵਾਲੇ ਕੱਪੜੇ ਨੂੰ ਮੇਨ ਫੈਬਰਿਕ ਨਾਲ ਅਟੈਚ ਕਰ ਦੇਣਾ, ਠੀਕ ਹੈ।
ਤੁਸੀਂ ਇਸ ਤਰੀਕੇ ਨਾਲ ਨੀਚੇ ਪੱਟੀ ਰੱਖ ਕੇ ਬੈਕ ਵਾਲਾ ਨੈਕ ਬਣਾ ਕੇ ਦੇਖਿਓ, ਬਿਲਕੁਲ ਬੁਕਰਮ ਵਾਂਗੂ ਬਣਦਾ ਹੈਗਾ।
ਹੁਣ ਆਪਾਂ ਕੀ ਕਰਨਾ, ਪੱਟੀ ਵਾਲੀ ਸਾਈਡ ਜਿਹੜੀ ਹੈਗੀ ਉਹਨੂੰ ਉੱਪਰ ਕਰ ਲੈਣਾ। ਜਿਹੜੇ ਆਪਾਂ ਨੀਚੇ ਆਹ ਵਾਲਾ ਕੱਪੜਾ ਰੱਖਿਆ ਸੀ ਨਾ ਨੀਚੇ, ਇਹ ਵਾਲੀ ਸਾਈਡ ਆਪਾਂ ਉੱਪਰ ਰੱਖਣੀ ਆ। ਹੁਣ ਜਿੱਥੇ ਜਿੱਥੇ ਵੀ ਆਪਾਂ ਸਿਲਾਈ ਲਗਾਈ ਸੀ ਉੱਥੋਂ ਉੱਥੋਂ ਆਪਾਂ ਜਿਹੜਾ ਕੱਪੜਾ ਹੈਗਾ ਉਹ ਕੱਟ ਕਰ ਦੇਣਾ ਵਿੱਚੋਂ ਵਿੱਚੋਂ, ਠੀਕ ਹੈ। ਹੁਣ ਦੇਖੋ ਇਹ ਆਪਣੀ ਪੱਟੀ ਹੈਗੀ ਆ। ਹੁਣ ਆਪਾਂ ਥੋੜਾ ਥੋੜਾ ਕੱਪੜਾ ਜਿਹੜਾ ਹੈਗਾ ਗੋਲਾਈ ਦੇ ਵਿੱਚ ਰੱਖ ਕੇ ਬਾਕੀ ਜਿਹੜਾ ਐਕਸਟਰਾ ਫੈਬਰਿਕ ਹੈਗਾ ਉਹਨੂੰ ਆਪਾਂ ਉਤਾਰ ਦੇਣਾ, ਠੀਕ ਹੈ। ਦੇਖੋ ਹੁਣ ਮੈਂ ਇੰਨਾ ਇੰਨਾ ਕੁ ਕੱਪੜਾ ਜਿਹੜਾ ਹੈਗਾ ਉਹ ਰੱਖ ਲਿਆ, ਠੀਕ ਹੈ ਜੀ। ਇਹ ਕੱਪੜਾ ਜਿਹੜਾ ਹੈਗਾ ਮੈਂ ਡਬਲ ਕਰਕੇ ਲਗਾਇਆ ਸੀ, ਇਹ ਲਾਈਨਿੰਗ ਵਾਲਾ ਹੀ ਕੱਪੜਾ ਹੈ, ਠੀਕ ਹੈ। ਤੇ ਹੁਣ ਮੈਂ ਜਿੰਨਾ ਕੁ ਮੈਨੂੰ ਚਾਹੀਦੀ ਸੀ ਚੌੜਾਈ ਓਨਾ ਕੁ ਮੈਂ ਰੱਖ ਲਿਆ। ਹੁਣ ਆਪਾਂ ਇਹ ਤੇ ਦਬਵੀਂ ਸਿਲਾਈ ਲਗਾਵਾਂਗੇ, ਠੀਕ ਆ। ਆਪਾਂ ਜਿਹੜਾ ਕੱਪੜਾ ਲਗਾਇਆ ਸੀਗਾ, ਪੱਟੀ ਲਗਾਈ ਸੀ, ਉਹਨੂੰ ਆਪਾਂ ਇਸ ਤਰੀਕੇ ਨਾਲ ਖੋਲਣਾ ਤੇ ਜਿਹੜੀ ਆਹ ਵਾਲੀ ਸਿਲਾਈ ਹੈਗੀ ਆ ਇਹਨੂੰ ਆਪਾਂ ਸਾਈਡ ਤੇ ਕਰ ਲੈਣਾ, ਠੀਕ ਹੈ, ਇਹ ਐਦਾਂ, ਠੀਕ ਹੈ ਜੀ। ਐਦਾਂ ਕਰਕੇ ਇਹਦੇ ਉੱਪਰ ਆਪਾਂ ਸਿਲਾਈ ਲਗਾਉਣੀ ਆ ਦਬਵੀਂ, ਤਾਂ ਕਿ ਆਪਣਾ ਗਲਾ ਬਾਅਦ ਚੋਂ ਉਧੇੜੇ ਨਾ, ਠੀਕ ਹੈ।
ਹੁਣ ਇਹ ਆਸਾਨੀ ਨਾਲ ਜਿਹੜੀ ਹੈਗੀ ਹੈ ਇਹ ਅੰਦਰ ਵਾਲੀ ਸਾਈਡ ਫੋਲਡ ਹੋ ਜੂਗੀ, ਠੀਕ ਹੈ ਜੀ। ਇਹਨੂੰ ਆਪਾਂ ਕੱਚਾ ਕਰ ਸਕਦੇ ਹਾਂ, ਤੁਸੀਂ ਚਾਹੋ ਤਾਂ ਇਸ ਤਰੀਕੇ ਨਾਲ ਇਹਨੂੰ ਤਰਪਾਈ ਕਰਕੇ ਕੱਚਾ ਕਰਨ ਦੀ ਜ਼ਰੂਰਤ ਵੀ ਨਹੀਂ, ਪਰ ਮੈਂ ਇਹਨੂੰ ਕੱਚਾ ਕਰੂੰਗੀ, ਠੀਕ ਹੈ। ਇਹ ਆਸਾਨੀ ਨਾਲ ਹੀ ਅੰਦਰ ਵਾਲੇ ਪਾਸੇ ਫੋਲਡ ਹੋ ਜੂਗੀ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਗਲਾ ਹੈਗਾ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਬਣਦਾ, ਬਿਲਕੁਲ ਬੁਕਰਮ ਵਾਲਾ ਗਲਾ ਹੀ ਲੱਗਦਾ। ਬਸ ਤੁਸੀਂ ਪੱਟੀ ਜਿਹੜੀ ਹੈਗੀ ਆ ਉਹਨੂੰ ਡਬਲ ਕੱਪੜੇ ਦੀ ਲਗਾਓ, ਠੀਕ ਹੈ ਜੀ। ਹੁਣ ਆਪਾਂ ਸ਼ਰਟ ਦਾ ਸਿੱਧਾ ਵਾਲਾ ਪਾਸਾ ਕਰ ਲੈਣਾ, ਠੀਕ ਹੈ। ਹੁਣ ਮੇਰਾ ਤਰੀਕਾ ਸ਼ਰਟ ਦੇ ਵਿੱਚ ਪਲੇਟਾਂ ਪਾਉਣ ਦਾ ਇਹ ਆ ਕਿ ਜਦੋਂ ਮੈਂ ਲਾਈਨਿੰਗ ਵਾਲੀ ਸ਼ਰਟ ਦੇ ਵਿੱਚ plates ਪਾਉਣੀ ਆ ਤਾਂ ਮੈਂ ਜਿਹੜਾ ਮੇਨ ਫੈਬਰਿਕ ਹੁੰਦਾ ਉਹ ਤੇ ਨਿਸ਼ਾਨੀਆਂ ਲਗਾਉਣੀ ਆ, ਨਾ ਕਿ ਲਾਈਨਿੰਗ ਤੇ, ਠੀਕ ਹੈ ਜੀ। ਲਾਈਨਿੰਗ ਤੇ ਮੈਂ ਨਿਸ਼ਾਨੀਆਂ ਨਹੀਂ ਲਗਾਉਂਦੀ। ਜਿਨ੍ਹਾਂ ਭੈਣਾਂ ਨੇ ਕਟਿੰਗ ਵਾਲੀ ਵੀਡੀਓ ਦੇਖੀ ਆ ਉਹਨਾਂ ਨੂੰ ਪਤਾ ਹੀ ਆ, ਠੀਕ ਹੈ। ਜੇ ਤੁਸੀਂ ਨਹੀਂ ਦੇਖੀ ਤਾਂ ਤੁਸੀਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਵਾਲੀ ਵੀਡੀਓ ਦੇਖ ਸਕਦੇ ਹੋ, ਠੀਕ ਹੈ। ਹੁਣ ਮੈਂ ਇਹ ਨਿਸ਼ਾਨੀਆਂ ਜਿਹੜੀਆਂ ਹੈਗੀਆਂ ਨੇ ਉੱਪਰ ਵਾਲੇ ਕੱਪੜੇ ਤੇ ਲਗਾਈਆਂ ਹੋਈਆਂ ਨੇ, ਸੂਟ ਵਾਲੇ ਕੱਪੜੇ ਤੇ, ਠੀਕ ਹੈ ਜੀ। ਹੁਣ ਆਪਾਂ ਇਦਾਂ ਨੀਚੇ ਕਰਦੇ ਜਾਣਾ ਕੱਪੜੇ ਨੂੰ, ਠੀਕ ਹੈ। ਸਾਰੇ ਇਹਦੇ ਵਾਲ ਜਿਹੜੇ ਹੈਗੇ ਨੇ ਉਹ ਕੱਢ ਲੈਣੇ ਨੇ, ਠੀਕ ਹੈ। ਪਹਿਲਾਂ ਆਪਾਂ ਕੀ ਕਰਨਾ, ਇਹਨੂੰ ਕੱਚਾ ਕਰ ਲੈਣਾ, ਠੀਕ ਆ। ਜਿਹੜੀਆਂ ਆਪਣੀਆਂ ਆਹ ਪਲੇਟ ਦੇ ਨਿਸ਼ਾਨ ਲੱਗੇ ਹੋਏ ਨੇ ਨਾ plates ਦੇ, ਆਪਾਂ ਇਹਦੇ ਉੱਪਰ ਕੱਚਾ ਕਰ ਲੈਣਾ, ਠੀਕ ਆ। ਇਹਦੇ ਨਾਲ ਆਪਣੀ ਪਲੇਟ ਬਹੁਤ ਸੋਹਣੀ ਪੈਂਦੀ ਆ, ਦੋਨੋਂ ਕੱਪੜਿਆਂ ਦੇ ਵਿੱਚ ਬਰਾਬਰ ਪਲੇਟ ਪੈਂਦੀ ਆ, ਕੋਈ ਕੱਪੜਾ ਜਿਹੜਾ ਹੈਗਾ ਉਹਦੀ ਘਾਟ ਵਾਧ ਨਹੀਂ ਹੁੰਦੀ ਬਿਲਕੁਲ, ਮਤਲਬ ਕਿ ਨਹੀਂ ਤਾਂ ਨੀਚੇ ਵਾਲੀ ਲਾਈਨਿੰਗ ਜਿਹੜੀ ਹੈਗੀ ਉਹ ਛੁੱਟ ਜਾਂਦੀ ਹੁੰਦੀ ਆ, ਠੀਕ ਆ। ਪਰ ਜਦੋਂ ਆਪਾਂ ਇਦਾਂ ਅਟੈਚ ਕਰਾਂਗੇ ਫਿਰ ਦੋਨੋਂ ਕੱਪੜਿਆਂ ਦੇ ਵਿੱਚ ਬਰਾਬਰ ਪਲੇਟ ਪਊਗੀ, ਠੀਕ ਹੈ ਜੀ। ਤੇ ਇੱਥੋਂ ਹੀ ਆਪਾਂ ਦੂਸਰੀ ਵਾਲੀ ਪਲੇਟ ਨੂੰ ਮਸ਼ੀਨ ਘੁਮਾ ਲੈਣੀ ਆ। ਤੇ ਇੱਥੋਂ ਹੀ ਆਪਾਂ ਇਦਾਂ ਘੁਮਾ ਲੈਣੀ ਆ ਮਸ਼ੀਨ। ਹੁਣ ਦੇਖੋ ਇਹ ਮੇਰੀ ਸ਼ਰਟ ਦਾ ਬੈਕ ਵਾਲਾ ਪੱਲਾ, ਮੈਂ ਸਿਰਫ ਬੈਕ ਵਾਲੇ ਪੱਲੇ ਦੇ ਵਿੱਚ ਹੀ plates ਪਾਉਣੀਆਂ ਨੇਗੀਆਂ, ਕਿਉਂਕਿ ਕਈ ਕਸਟਮਰ ਨੂੰ ਨਹੀਂ ਪਸੰਦ ਹੁੰਦਾ ਫਰੰਟ ਤੇ plates ਪਾਉਣਾ, ਠੀਕ ਹੈ ਜੀ। ਪਰ ਤਰੀਕਾ ਇਹੀ ਰਹੂਗਾ ਸੇਮ, ਜੇ ਤੁਸੀਂ ਫਰੰਟ ਪੱਲੇ ਦੇ ਵਿੱਚ ਵੀ plates ਪਾਉਣੀ ਹੈ ਨਾ ਤਾਂ ਇਹੀ ਤਰੀਕਾ ਰਹੂਗਾ। ਹੁਣ ਦੇਖੋ ਫਰੰਟ ਵਾਲੇ ਪੱਲੇ ਦੇ ਵਿੱਚ ਸਾਈਡ ਵਾਲੀਆਂ ਪਲੇਟਾਂ ਵੀ ਹੁੰਦੀਆਂ ਨੇ ਹਨਾ, ਇਸ ਤਰੀਕੇ ਨਾਲ ਇਦਾਂ। ਤੇ ਉਹਦੇ ਵਿੱਚ ਵੀ ਆਪਾਂ ਕੀ ਕਰਨਾ, ਇਦਾਂ ਸਾਈਡ ਵਾਲੀਆਂ ਪਲੇਟਾਂ ਨੂੰ ਪਹਿਲਾਂ ਆਪਾਂ ਕੱਚਾ ਕਰ ਲੈਣਾ ਮਸ਼ੀਨ ਨਾਲ, ਤੇ ਫਿਰ ਠੀਕ ਹੈ ਉਸ ਤੋਂ ਬਾਅਦ ਨੀਚੇ ਵਾਲਾ ਕੱਪੜਾ ਵੀ ਅਟੈਚ ਹੋ ਜਾਊਗਾ ਲਾਈਨਿੰਗ ਵਾਲਾ। ਤੇ ਇਦਾਂ ਆਪਾਂ ਕੀ ਕਰਨਾ, ਫਿਰ ਨੀਚੇ ਵਾਲੀ ਸਾਈਡ ਤੋਂ ਆਪਾਂ ਪਲੇਟ ਚੱਕਣੀ ਆ, ਠੀਕ ਹੈ ਜੀ। ਆ ਦੇਖੋ ਹੁਣ ਦੇਖੋ ਜਿਹੜੀ ਆਪਾਂ ਕੱਚਾ ਕੀਤਾ ਸੀ ਸਿਲਾਈ ਉਹ ਨੀਚੇ ਵੀ ਆ ਗਈ ਨਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ, ਫਿਰ ਉਸ ਤੋਂ ਬਾਅਦ ਤੁਸੀਂ ਇਦਾਂ ਇਹਨੂੰ ਮਾਰਕ ਕਰ ਲਓ ਪਲੇਟਾਂ ਨੂੰ, ਠੀਕ ਹੈ। ਹੁਣ ਇਹ ਸਿਲਾਈ ਨੀਚੇ ਵੀ ਆ ਗਈ ਆਪਣੀ, ਠੀਕ ਹੈ। ਬਸ ਜੇ ਆਪਾਂ ਸਾਈਡ ਵਾਲੀਆਂ ਪਲੇਟਾਂ ਪਾਉਣੀਆਂ ਨੇ ਤਾਂ ਉਹਦੇ ਵਿੱਚ ਵੀ ਆਪਾਂ ਇਸ ਤਰੀਕੇ ਨਾਲ ਉਹਨੂੰ ਮਾਰਕ ਕਰ ਲਓ ਫਿਰ ਨੀਚੇ ਇਹ ਐਦਾਂ, ਠੀਕ ਹੈ। ਫਿਰ ਉਸ ਤੋਂ ਬਾਅਦ ਆਪਾਂ ਸਾਰੀਆਂ ਪਲੇਟਾਂ ਜਿਹੜੀਆਂ ਹੈਗੀਆਂ ਨੇ ਐਦਾਂ ਆਸਾਨੀ ਨਾਲ ਜਿਹੜੀ ਪਲੇਟ ਹੈਗੀ ਉਹ ਚੱਕੀ ਜਾਊਗੀ, ਕਿਉਂਕਿ ਕੱਪੜੇ ਦੋਨੋਂ ਅਟੈਚ ਹੋ ਚੁੱਕੇ ਨੇ ਇਹਦੇ ਨਾਲ, ਠੀਕ ਹੈ। ਤੇ ਹੁਣ ਆਪਾਂ plates ਜਿਹੜੀ ਹੈਗੀ ਆ ਉਹ ਬਸ ਸੈਂਟਰ ਦੇ ਵਿੱਚੋਂ ਜ਼ਿਆਦਾ ਚੱਕਿਆ ਜਾਂਦਾ ਹੁੰਦਾ ਕੱਪੜਾ ਔਰ ਸਾਈਡਾਂ ਤੋਂ ਘੱਟ, ਠੀਕ ਹੈ ਜੀ।
ਤੇ ਇਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਪਲੇਟ ਦਾ ਕੱਪੜਾ ਜਿਹੜਾ ਹੈਗਾ ਉਹ ਵੀ ਚੱਕ ਕੇ ਇਹਦੇ ਵਿੱਚ ਪਲੇਟ ਪਾ ਲੈਣੀ ਆ। ਤੇ ਲਾਈਨਿੰਗ ਵਾਲੇ ਸੂਟ ਦੇ ਵਿੱਚ ਪਲੇਟ ਪਾਉਣ ਦਾ ਇਹ ਸਭ ਤੋਂ ਵਧੀਆ ਤੇ ਆਸਾਨ ਤਰੀਕਾ। ਇਹਦੇ ਨਾਲ ਕੀ ਹੁੰਦਾ, ਤੁਹਾਡਾ ਉੱਪਰ ਵਾਲੇ ਕੱਪੜੇ ਦੇ ਵਿੱਚ ਫਲਾਵਟ ਨਹੀਂ ਹੁੰਦੀ ਬਿਲਕੁਲ ਵੀ, ਠੀਕ ਹੈ ਜੀ। ਜੇਕਰ ਤੁਸੀਂ ਇਹਨੂੰ ਪਹਿਲਾਂ ਅਟੈਚ ਨਹੀਂ ਕਰੋਗੇ ਉੱਪਰ ਵਾਲੀ ਸਾਈਡ ਸਿਲਾਈ ਲਾ ਕੇ, ਤਾਂ ਤੁਹਾਡੇ ਉੱਪਰ ਵਾਲੇ ਕੱਪੜੇ ਦੇ ਵਿੱਚ ਹਮੇਸ਼ਾ ਹੀ ਇੱਥੇ ਗੁਬਾਰੇ ਬਣਨਗੇ, ਠੀਕ ਹੈ। ਇੱਥੇ ਆ ਸਾਈਡਾਂ ਤੇ ਫਲਾਵਟ ਹੋਊਗੀ, ਠੀਕ ਹੈ ਜੀ। ਜੇ ਪਰ ਤੁਸੀਂ ਇਦਾਂ ਪਲੇਟਸ ਪਾਉਣੇ ਆ ਤਾਂ ਤੁਹਾਡੀਆਂ ਪਲੇਟਸ ਜਿਹੜੀਆਂ ਹੈਗੀਆਂ ਨੇ ਉਹ ਬਿਲਕੁਲ ਪਰਫੈਕਟ ਆਉਣਗੀਆਂ, ਠੀਕ ਹੈ। ਤੁਸੀਂ ਫਰੰਟ ਵਾਲੀ ਸਾਈਡ ਤੇ ਵੀ ਪਲੇਟਸ ਪਾਉਣ ਦਾ ਇਹੀ ਤਰੀਕਾ ਰਹੂਗਾ, ਠੀਕ ਹੈ। ਸਾਈਡਾਂ ਵਾਲੀਆਂ ਤੇ ਪਹਿਲਾਂ ਤੁਸੀਂ ਸਿਲਾਈ ਲਾ ਲਓ, ਫਿਰ ਨੀਚੇ ਤੋਂ ਪਲੇਟ ਚੱਕ ਲਓ, ਠੀਕ ਹੈ ਜੀ। ਫਰੰਟ ਵਾਲਾ ਪੱਲਾ ਮੈਂ ਜੜ ਕੇ ਰੱਖ ਲਿਆ ਸੀਗਾ, ਉਹ ਮੈਂ ਵੀਡੀਓ ਦੇ ਵਿੱਚ ਲਿਆ ਨਹੀਂ। ਤਰੀਕਾ ਬਿਲਕੁਲ ਸੇਮ ਹੀ ਰਹੂਗਾ ਜਿਸ ਤਰੀਕੇ ਨਾਲ ਆਪਾਂ ਬੈਕ ਵਾਲਾ ਪੱਲਾ ਜੜਿਆ, ਠੀਕ ਹੈ। ਕਿਉਂਕਿ ਮੈਂ ਫਰੰਟ ਦੇ ਵਿੱਚ ਪਲੇਟਸ ਨਹੀਂ ਪਾਉਣੀਆਂ ਸੀ, ਇਸ ਲਈ ਮੈਂ ਪੱਲਾ ਪਹਿਲਾਂ ਹੀ ਜੜ ਲਿਆ ਸੀ ਤਾਂ ਕਿ ਮੈਂ ਤੁਹਾਨੂੰ ਬੈਕ ਵਾਲੇ ਪੱਲੇ ਤੇ ਪਲੇਟਸ ਦਾ ਦੱਸ ਸਕਾਂ, ਠੀਕ ਹੈ ਜੀ। ਹੁਣ ਦੇਖੋ ਆਪਾਂ ਨੈਕ ਜਿਹੜਾ ਹੈਗਾ ਪਹਿਲਾਂ ਹੀ ਉਹਦੀ ਜੜਾਈ ਕਰ ਰੱਖੀ ਹੈਗੀ, ਠੀਕ ਹੈ। ਇਹ ਮੇਰਾ ਨੈਕ ਜਿਹੜਾ ਹੈਗਾ ਉਹ ਫਰੰਟ ਵਾਲਾ 7 ਇੰਚ ਆ, ਪਿਛਲਾ ਜਿਹੜਾ ਗਲਾ ਸੀਗਾ ਉਹ 6.5 ਇੰਚ ਸੀਗਾ, ਠੀਕ ਹੈ। ਐਕਸਟਰਾ ਫੈਬਰਿਕ ਜਿਹੜਾ ਹੈਗਾ ਉਹ ਆਪਾਂ ਕੱਟ ਦੇਣਾ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਆਪਾਂ ਸ਼ਰਟ ਦਾ ਇਦਾਂ ਸੈਂਟਰ ਲੈਣਾ, ਠੀਕ ਹੈ ਜੀ, ਤੇ ਗਲੇ ਦਾ ਵੀ ਆਪਾਂ ਸੈਂਟਰ ਕਰ ਲੈਣਾ, ਠੀਕ ਹੈ। ਇਹਨੂੰ ਆਪਾਂ ਸੈਂਟਰ ਨਾਲ ਸੈਂਟਰ ਮੈਚ ਕਰਕੇ ਬਿਲਕੁਲ ਰੱਖਣਾ ਤਾਂ ਕਿ ਆਪਣਾ ਗਲਾ ਜਿਹੜਾ ਹੈਗਾ ਟੇਢਾ ਨਾ ਜਾਵੇ, ਠੀਕ ਹੈ। ਤੇ ਇੱਥੋਂ ਹੀ ਆਪਾਂ ਗਲਾ ਅੱਗੇ ਅਟੈਚ ਕਰ ਦੇਣਾ। ਤੇ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ ਗਲਾ ਜੜਾਈ ਕਰਨਾ, ਉੱਥੋਂ ਥੋੜੀ ਜਿਹੀ ਸਿਲਾਈ ਆਪਾਂ ਉੱਪਰ ਵਾਲੇ ਪਾਸੇ ਨੂੰ ਲੈ ਜਾਣੀ ਹੈ ਤਾਂ ਕਿ ਆਪਣੀ ਸਿਲਾਈ ਜਿਹੜੀ ਹੈਗੀ ਖੁੱਲੇ ਨਾ। ਜਿਹੜਾ ਵਿੱਚ ਵਾਲਾ ਫੈਬਰਿਕ ਹੈਗਾ ਥੋੜਾ ਥੋੜਾ ਮਾਰਜਨ ਰੱਖਦੇ ਹੋਏ ਆਪਾਂ ਉਹਨੂੰ ਕੱਟ ਕਰ ਲੈਣਾ। ਤੁਸੀਂ ਸ਼ਰਟ ਦੀ ਉਲਟੀ ਵਾਲੀ ਸਾਈਡ ਕਰ ਲੈਣੀ ਹੈ ਤਾਂ ਕਿ ਤੁਹਾਨੂੰ ਸਿਲਾਈ ਜਿਹੜੀ ਹੈਗੀ ਉਹ ਚੰਗੀ ਤਰ੍ਹਾਂ ਦਿਖਦੀ ਰਵੇ, ਤਾਂ ਕਿ ਤੁਹਾਡੀ ਸਿਲਾਈ ਦੇ ਉੱਪਰ ਕੱਟ ਨਾ ਲੱਗੇ, ਠੀਕ ਹੈ ਜੀ। ਤੇ ਹੁਣ ਆਪਾਂ ਐਕਸਟਰਾ ਫੈਬਰਿਕ ਹੈਗਾ ਜਿਹੜਾ ਉਹਨੂੰ ਕੱਟ ਕਰ ਦੇਵਾਂਗੇ। ਗਲਾ ਤੁਹਾਡਾ ਬਾਹਰ ਵਾਲੀ ਸਾਈਡ ਨੂੰ ਆਸਾਨੀ ਨਾਲ ਫੋਲਡ ਹੋ ਜਾਵੇ, ਇਸੇ ਲਈ ਜਿਹੜੇ ਆਹ ਕੋਨੇ ਬਣੇ ਹੋਏ ਨੇ ਗਲੇ ਦੇ, ਇਹਦੇ ਉੱਪਰ ਆਪਾਂ ਕੱਟ ਲਗਾਵਾਂਗੇ ਹਲਕੇ ਹਲਕੇ। ਬਸ ਤੁਸੀਂ ਧਿਆਨ ਰੱਖਣਾ ਤੁਹਾਡੀ ਸਿਲਾਈ ਨਹੀਂ ਕੱਟ ਹੋਣੀ ਚਾਹੀਦੀ। ਹੁਣ ਆਪਾਂ ਗਲੇ ਨੂੰ ਅੰਦਰ ਵਾਲੀ ਸਾਈਡ ਫੋਲਡ ਕਰਦੇ ਹੋਏ ਇਹਦੇ ਉੱਪਰ ਇੱਕ ਦਬਵੀਂ ਸਿਲਾਈ ਲਗਾ ਲਵਾਂਗੇ। ਹੁਣ ਆਪਣਾ ਗਲਾ ਜਿਹੜਾ ਹੈਗਾ ਉਹ ਫਿਨਿਸ਼ਿੰਗ ਦੇ ਨਾਲ ਬਣ ਕੇ ਰੈਡੀ ਹੋ ਗਿਆ, ਠੀਕ ਹੈ। ਹੁਣ ਦੇਖੋ ਮੇਰਾ ਲਾਈਨਿੰਗ ਵਾਲੇ ਸੂਟ ਕਟਿੰਗ ਕਰਨ ਦਾ ਤਰੀਕਾ ਜਿਹੜੀਆਂ ਭੈਣਾਂ ਨੇ ਦੇਖਿਆ ਹੋਇਆ ਉਹਨਾਂ ਨੂੰ ਪਤਾ ਵੀ ਮੈਂ ਅੱਧਾ ਅੱਧਾ ਇੰਚ ਜਿਹੜੀ ਲਾਈਨਿੰਗ ਹੈਗੀ ਉਹ ਵੱਧ ਰੱਖਦੀ ਹੁੰਦੀ ਆ, ਠੀਕ ਹੈ, ਤਾਂ ਕਿ ਆਪਣੇ ਮੋਢਿਆਂ ਕੋਲ ਇੱਥੇ ਆਪਣੇ ਮਤਲਬ ਕਸਾ ਨਾ ਪਵੇ ਲਾਈਨਿੰਗ ਦੇ ਵਿੱਚ, ਕਿਉਂਕਿ ਜੇ ਕਸਾ ਪੈਣ ਲੱਗ ਗਿਆ ਨਾ ਲਾਈਨਿੰਗ ਦੇ ਵਿੱਚ, ਫਿਰ ਆਪਣੇ ਮੋਢੇ ਜਿਹੜੇ ਹੈਗੇ ਨੇ ਇੱਥੋਂ ਆਪਣੇ ਖਿੱਚ ਪਊਗੀ, ਠੀਕ ਆ, ਆਹ ਵਾਲੀ ਚੀਜ਼ ਤੋਂ, ਠੀਕ ਹੈ ਜੀ। ਇਸ ਲਈ ਲਾਈਨਿੰਗ ਪਹਿਲਾਂ ਹੀ ਵੱਧ ਰੱਖੋ ਥੋੜੀ ਥੋੜੀ, ਠੀਕ ਹੈ। ਜਦੋਂ ਆਪਾਂ ਜੜਾਈ ਕਰ ਲਈ ਨਾ, ਜੇ ਦੇਖੋ ਹੁਣ ਆਹ ਲਾਈਨਿੰਗ ਜਿਹੜੀ ਹੈਗੀ ਥੋੜੀ ਜਿਹੀ ਵੱਧ ਗਈ ਆਪਣੀ, ਜਿਹੜੀ ਲਾਈਨਿੰਗ ਦੀ ਵਾਧ ਘਾਟ ਹੋਊਗੀ ਉਹਨੂੰ ਆਪਾਂ ਬਾਅਦ ਚੋਂ ਛਾਂਟੀ ਕਰਕੇ ਕੱਢ ਸਕਦੇ ਹਾਂ, ਠੀਕ ਆ।
ਠੀਕ ਹੈ। ਹੁਣ ਦੇਖੋ ਇਧਰੋਂ ਵੀ ਥੋੜੀ ਜਿਹੀ ਜਿਹੜੀ ਵੱਧ ਗਈ ਆ, ਉਹਨੂੰ ਆਪਾਂ ਛਾਂਟੀ ਕਰ ਲਵਾਂਗੇ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਮੋਢਿਆਂ ਦੀ ਅੰਡਰਗਰਾਉਂਡ ਜਿਹੜੀ ਹੈਗੀ ਉਹ ਸਿਲਾਈ ਲਗਾ ਲੈਣੀ ਆ, ਠੀਕ ਆ। ਹੁਣ ਦੇਖੋ ਕਈ ਕੀ ਕਰਦੇ ਆ, ਬੈਕ ਵਾਲੇ ਗਲੇ ਨੂੰ ਏਦਾਂ ਬਾਹਰ ਕੱਢ ਕੇ ਫੇਰ ਸਿਲਾਈ ਲਗਾਉਂਦੇ ਆ, ਪਰ ਮੇਰਾ ਤਰੀਕਾ ਇਹ ਹੈ, ਮੈਂ ਫਰੰਟ ਵਾਲੇ ਗਲੇ ਨੂੰ ਏਦਾਂ ਆਪਾਂ ਬਾਹਰ ਕੱਢ ਲੈਣਾ, ਠੀਕ ਹੈ ਜੀ। ਏਦਾਂ ਬਾਹਰ ਵਾਲਾ ਸਾਈਡ ਕੱਢ ਕੇ ਆਪਾਂ ਸ਼ਰਟ ਦੇ ਦੋਨੇ ਉਲਟੇ ਵਾਲੇ ਪਾਸੇ, ਠੀਕ ਹੈ, ਦੋਨੋਂ ਉਲਟੇ ਵਾਲੇ ਪਾਸੇ ਜਿਹੜੇ ਹੈਗੇ ਨੇ ਉਹਨਾਂ ਨੂੰ ਆਪਾਂ ਮੈਚ ਕਰ ਲੈਣਾ, ਠੀਕ ਆ। ਇਹ ਏਦਾਂ ਆਪਾਂ ਉਲਟੇ ਵਾਲੀ ਸਾਈਡ ਜਿਹੜੀ ਹੈਗੀ ਮੈਚ ਕਰ ਲਈ, ਆਹ ਸਿੱਧੀ ਸਾਈਡ ਆ, ਆਹ ਦੋਨੋਂ ਉਲਟੀਆਂ ਸਾਈਡ ਆਪਾਂ ਮਿਲਾ ਲਈਆਂ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ, ਅੰਡਰਗਰਾਉਂਡ ਸਿਲਾਈ ਲਗਾਉਣ ਲਈ ਮੋਢਿਆਂ ਦੀ ਬਿਲਕੁਲ ਆਪਾਂ ਬਿਲਕੁਲ ਥੋੜਾ ਥੋੜਾ ਕੱਪੜਾ ਜਿਹੜਾ ਹੈਗਾ ਉਹ ਸਿਲਾਈ ਦੇ ਵਿੱਚ ਦੇਣਾ, ਠੀਕ ਆ। ਫਿਰ ਆਪਾਂ ਮੇਨ ਸਿਲਾਈ ਲਗਾਵਾਂਗੇ ਉਸ ਤੋਂ ਬਾਅਦ, ਠੀਕ ਹੈ। ਗਲੇ ਨੂੰ ਇਦਾਂ ਆਪਾਂ ਬਾਹਰ ਕੱਢ ਲੈਣਾ ਔਰ ਇਦਾਂ ਹਲਕੀ ਹਲਕੀ ਜਿਹੜੀ ਹੈਗੀ ਆਪਾਂ ਉਹ ਸਿਲਾਈ ਲਗਾਉਣੀ ਆ। ਹੁਣ ਤੁਸੀਂ ਦੇਖ ਸਕਦੇ ਹੋ ਮੈਂ ਬਿਲਕੁਲ ਸਿਲਾਈ ਜਿਹੜੀ ਹੈਗੀ ਉਹ ਇੰਨੀ ਇੰਨੀ ਕੁ ਹੀ ਮਾਰ ਰਹੀ ਹਾਂ, ਠੀਕ ਆ। ਫਿਰ ਆਪਾਂ ਮੇਨ ਸਿਲਾਈ ਇੱਥੇ ਲਗਾਵਾਂਗੇ ਇਹਨੂੰ ਪਲਟ ਕੇ, ਠੀਕ ਹੈ। ਹੁਣ ਦੇਖੋ ਇਹ ਆਪਾਂ ਇਸ ਤਰੀਕੇ ਨਾਲ ਆਪਾਂ ਇਹਨੂੰ ਪਲਟ ਲੈਣਾ। ਹੁਣ ਆਪਾਂ ਮੇਨ ਸਿਲਾਈ ਹੈਗੀ ਹੈ ਜਿਹੜੀ ਉਹ ਏਦਾਂ ਲਗਾਵਾਂਗੇ ਇੱਥੇ। ਇਹ ਸਿਲਾਈ ਆਪਾਂ ਜਿਹੜੀ ਹੈਗੀ ਮੋਢਿਆਂ ਵਾਲੀ ਇੰਨੀ ਇੰਨੀ ਕੁ ਭਰਨੀ ਹੈ, ਠੀਕ ਹੈ ਜੀ। ਫਿਰ ਆਪਣਾ ਮੋਢਾ ਜਿਹੜਾ ਹੈਗਾ ਦੇਖੋ ਹੁਣ ਇਹ ਅੰਡਰਗਰਾਉਂਡ ਹੋ ਗਈ ਆਪਣੀ ਸਾਰੀ ਸਿਲਾਈ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਇਹ ਸਿਲਾਈ ਜਿਹੜੀ ਹੈਗੀ ਆਪਾਂ ਇਸ ਤਰੀਕੇ ਨਾਲ ਅੰਡਰਗਰਾਉਂਡ ਹੋ ਜੂਗੀ, ਠੀਕ ਹੈ। ਇਸੇ ਤਰੀਕੇ ਨਾਲ ਹੀ ਆਪਾਂ ਮੋਢੇ ਦੇ ਦੂਸਰੇ ਵਾਲੇ ਪਾਸੇ ਵੀ ਸਿਲਾਈ ਲਗਾ ਲੈਣੀ ਆ। ਹੁਣ ਦੇਖੋ ਮੈਂ ਦੋਨੋਂ ਸਾਈਡ ਤੇ ਮੋਢਿਆਂ ਦੇ ਸਿਲਾਈਆਂ ਲਗਾ ਲਈਆਂ ਨੇ, ਠੀਕ ਹੈ ਜੀ। ਹੁਣ ਆਪਾਂ ਗਲਾ ਜਿਹੜਾ ਹੈਗਾ ਉਹ ਕਿਸ ਤਰੀਕੇ ਨਾਲ ਫੋਲਡ ਕਰਨਾ ਹੁੰਦਾ, ਠੀਕ ਹੈ। ਜਿਹੜੀ ਆਪਾਂ ਆਹ ਸਿਲਾਈ ਲਗਾਈ ਹੈ ਨਾ, ਕਈ ਕੀ ਕਰਦੇ ਆ, ਮੈਂ ਤੁਹਾਨੂੰ ਦੱਸਿਆ ਬੈਕ ਵਾਲੇ ਗਲੇ ਨੂੰ ਬਾਹਰਲੀ ਸਾਈਡ ਰੱਖਦੇ ਹੈਗੇ, ਠੀਕ ਹੈ, ਤੇ ਆਹ ਜਿਹੜਾ ਗਲਾ ਹੈਗਾ ਫਿਰ ਉਹਦੇ ਉੱਪਰ ਫੋਲਡ ਕਰ ਦਿੰਦੇ ਆ ਹਨਾ ਬੈਕ ਵਾਲਾ। ਪਰ ਮੈਂ ਕੀ ਕਰਦੀ ਆ, ਮੈਂ ਫਰੰਟ ਵਾਲਾ ਜਿਹੜਾ ਗਲਾ ਹੈਗਾ ਉਹਨੂੰ ਬਾਹਰਲੀ ਵਾਲੀ ਸਾਈਡ ਰੱਖਦੀ ਆ ਤੇ ਆਪਾਂ ਇਹਨੂੰ ਮੂਰਲੇ ਵਾਲੇ ਪਾਸੇ ਜਿਹੜੀ ਆ ਸਿਲਾਈ ਹੈਗੀ ਆ ਨਾ, ਇਹਨੂੰ ਫਰੰਟ ਗਲੇ ਦੇ ਮੈਂ ਏਦਾਂ ਅੱਗੇ ਵਾਲੀ ਸਾਈਡ ਫੋਲਡ ਕਰਦੀ ਆ। ਪਰ ਕਈ ਕੀ ਕਰਦੇ ਆ, ਪਿੱਛੇ ਵਾਲੀ ਸਾਈਡ ਕਰਦੇ ਆ। ਪਰ ਮੈਨੂੰ ਇਹ ਲੱਗਦਾ ਵੀ ਜਦੋਂ ਆਪਾਂ ਏਦਾਂ ਕਰਦੇ ਆ ਨਾ, ਇਹਨੂੰ ਆਪਾਂ ਪਿੱਛੇ ਵਾਲੀ ਸਾਈਡ ਫੋਲਡ ਕਰਦੇ ਆ, ਬੈਕ ਵਾਲੀ ਸਾਈਡ ਹਨਾ, ਬੈਕ ਵਾਲੇ ਗਲੇ ਵਾਲੀ ਸਾਈਡ, ਤਾਂ ਕੀ ਕਰਦਾ ਸਾਡਾ ਗਲਾ ਜਿਹੜਾ ਹੈਗਾ ਉਹ ਹੋਰ ਉੱਪਰ ਨੂੰ ਚੱਕਿਆ ਜਾਂਦਾ, ਮਤਲਬ ਬੈਕ ਵਾਲੀ ਸਾਈਡ ਨੂੰ ਜਾਣ ਲੱਗ ਜਾਂਦਾ ਸਾਡਾ ਗਲਾ, ਠੀਕ ਹੈ ਜੀ। ਆ ਜਿਹੜੀ ਇਹ ਸਿਲਾਈ ਹੈਗੀ ਇਹਨੂੰ ਆਪਾਂ ਫਰੰਟ ਵਾਲੀ ਸਾਈਡ ਮੋੜ ਦੇਵਾਂਗੇ ਤੇ ਜਿਹੜਾ ਆਪਣਾ ਫਰੰਟ ਵਾਲਾ ਨੈਕ ਆ ਉਹਨੂੰ ਇਹਦੇ ਉੱਪਰ ਫੋਲਡ ਕਰ ਦੇਵਾਂਗੇ, ਠੀਕ ਹੈ। ਠੀਕ ਹੈ, ਹੁਣ ਫਿਟਿੰਗ ਵਾਲੀ ਸਿਲਾਈ ਦੇਖੋ ਆਪਾਂ ਕਿਸ ਤਰੀਕੇ ਨਾਲ ਲਗਾਉਣੀ ਆ। ਜਿਹੜਾ ਮੈਂ ਵੀਡੀਓ ਵੀ ਪਾਈ ਸੀ ਪਿੱਛੇ ਵੀ ਆਪਣੇ ਝੋਲ ਕਿਉਂ ਪੈਂਦੇ ਨੇ, ਉਹਦਾ ਸਭ ਤੋਂ ਵੱਡਾ ਕਾਰਨ ਇਹੀ ਹੁੰਦਾ, ਠੀਕ ਹੈ। ਇਹਦਾ ਸਿਲਾਈ ਭਰਨ ਦਾ ਵੀ ਇੱਕ ਤਰੀਕਾ ਹੁੰਦਾ। ਦੇਖੋ ਆਪਾਂ ਇੱਥੋਂ ਨਿਸ਼ਾਨੀ ਦੇ ਕੇ ਜਿਹੜਾ ਕੱਪੜਾ ਘੱਟ ਕਰਦੇ ਆ ਨਾ ਹਾਫ ਇੰਚ ਦਾ, ਇਹ ਐਦਾਂ ਆਪਾਂ ਇੱਥੋਂ ਹੀ ਸਿਲਾਈ ਲੈ ਕੇ ਆਉਣੀ ਆ ਔਰ ਇਦਾਂ ਹੀ ਗੁਲਾਈ ਦੇ ਵਿੱਚ ਹੀ ਆਪਾਂ ਸਿਲਾਈ ਭਰਨੀ ਆ, ਠੀਕ ਹੈ ਜੀ। ਬਸ ਤੁਸੀਂ ਇਹਦੇ ਵਿੱਚ ਇਹੀ ਧਿਆਨ ਰੱਖਣਾ, ਆਪਾਂ ਸਿਲਾਈ ਹੁਣ ਇੱਥੋਂ ਨਹੀਂ ਭਰਨੀ ਹੈਗੀ ਜਿੱਥੋਂ ਆਪਾਂ ਫਿਟਿੰਗ ਰੱਖੀ ਸੀਗੀ, ਆਪਾਂ ਸਿਲਾਈ ਇੱਥੋਂ ਭਰਨੀ ਆ ਜਿੱਥੋਂ ਆਪਾਂ ਹਾਫ ਇੰਚ ਘੱਟ ਕੀਤਾ ਸੀਗਾ। ਮਤਲਬ ਆਪਾਂ ਇੱਥੋਂ 3 ਇੰਚ ਰੱਖਦੇ ਆ ਨਾ, 3 ਇੰਚ ਤੋਂ ਬਾਅਦ ਜਿਹੜਾ ਇੱਥੇ ਆਪਾਂ ਨਿਸ਼ਾਨ ਲਗਾਉਣਾ ਉੱਥੋਂ ਆਪਾਂ ਅੱਧੇ ਇੰਚ ਦਾ ਇਦਾਂ ਗੁਲਾਈ ਦੇ ਦਿੰਦੇ ਆ ਉਹਦੀ, ਠੀਕ ਹੈ। ਇੱਥੋਂ ਇਦਾਂ ਹੀ ਇਹਦੀ ਫਿਟਿੰਗ ਵਾਲੀ ਸਿਲਾਈ ਭਰੀ ਜਾਊਗੀ, ਠੀਕ ਹੈ।
ਤੇ ਚਾਕਾਂ ਕੋਲੇ ਆਪਾਂ ਸਿਲਾਈ ਡਬਲ ਕਰਨੀ ਆ ਤੇ ਇਦਾਂ ਹੀ ਆਪਾਂ ਦੂਸਰੀ ਵਾਲੀ ਸਾਈਡ ਜਿਹੜੀ ਹੈਗੀ ਆ ਉਹ ਸਿਲਾਈ ਲਗਾ ਲੈਣੀ ਆ। ਹਾਂਜੀ, ਆਪਾਂ ਦੋਨੋਂ ਫਿਟਿੰਗ ਵਾਲੀਆਂ ਸਿਲਾਈਆਂ ਜਿਹੜੀਆਂ ਹੈਗੀਆਂ ਨੇ ਉਹ ਲਗਾ ਲਈਆਂ ਨੇ, ਠੀਕ ਹੈ। ਉਸ ਤੋਂ ਪਹਿਲਾਂ ਤੁਸੀਂ ਕੀ ਧਿਆਨ ਦੇਣਾ, ਉਸ ਤੋਂ ਪਹਿਲਾਂ ਜਿਹੜੀ ਤੁਹਾਡੀ ਫਿਟਿੰਗ ਹੈਗੀ ਆ ਜਿੰਨੀ ਵੀ ਤੁਹਾਡੇ ਕਸਟਮਰ ਦੀ ਜਾਂ ਤੁਹਾਡੀ, ਉਸ ਤੋਂ ਪਹਿਲਾਂ ਇਹਨੂੰ ਨਾਪ ਕੇ ਦੇਖਣਾ, ਠੀਕ ਹੈ ਜੀ। ਹੁਣ ਮੇਰੀ ਕਸਟਮਰ ਦੀ ਫਿਟਿੰਗ ਬ੍ਰੈਸਟ ਤੋਂ ਸੀਗੀ 20.5 ਇੰਚ, ਠੀਕ ਹੈ। ਤੇ ਮੈਂ ਨਾਪ ਕੇ ਦੇਖੂੰਗੀ ਵੀ ਆ ਮੇਰਾ 20.5 ਇੰਚ ਆ ਰਿਹਾ। ਹਾਂਜੀ, ਆ ਦੇਖੋ ਮੇਰਾ 20.5 ਇੰਚ ਜਿਹੜਾ ਹੈਗਾ ਆ ਰਿਹਾ। ਇਸੇ ਲਈ ਆਪਾਂ ਪਹਿਲਾਂ ਫਿਟਿੰਗ ਨਾਪਣੀ ਆ, ਉਸ ਤੋਂ ਬਾਅਦ ਆਪਾਂ ਬਾਹਾਂ ਦੀ ਜੜਾਈ ਕਰਨੀ ਆ, ਠੀਕ ਹੈ ਜੀ। ਤੇ ਕਮਰ ਤੋਂ ਵੀ ਮੈਂ ਫਿਟਿੰਗ ਜਿਹੜੀ ਹੈਗੀ ਆ ਨਾਪ ਲੈਣੀ ਆ ਵੀ ਸਹੀ ਆ ਆਪਣੀ। ਹਾਂਜੀ, ਜਿੰਨੀ ਮੈਨੂੰ ਚਾਹੀਦੀ ਸੀ ਆਪਣੀ ਉਨੀ ਕੁ ਆ 18.5 ਇੰਚ, ਠੀਕ ਹੈ। ਤੇ ਇਦਾਂ ਤੁਸੀਂ ਲਾਈਨਿੰਗ ਵਾਲੇ ਸੂਟ ਦੇ ਵਿੱਚ ਸਾਰਾ ਕੁਝ ਜਿਹੜਾ ਹੈਗਾ ਉਹ ਪਹਿਲਾਂ ਹੀ ਪ੍ਰੋਪਰ ਨਾਪ ਕੇ ਦੇਖ ਲੈਣਾਗਾ। ਕਿਸੇ ਵੀ ਸੂਟ ਦੀ ਫਿਟਿੰਗ ਤੁਸੀਂ ਕਰਨੀ ਹੈਗੀ, ਪਹਿਲਾਂ ਨਾਪ ਕੇ ਦੇਖੋ ਫਿਟਿੰਗ ਨੂੰ, ਉਸ ਤੋਂ ਬਾਅਦ ਜਿਹੜੀ ਹੈਗੀ ਬਾਹਾਂ ਦੀ ਜੜਾਈ ਕਰੋ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਬਾਹਾਂ ਜੜਨੀਆਂ ਦੱਸਦੀ ਹਾਂ ਵੀ ਆਪਾਂ ਕਿਵੇਂ ਜੜਨੀਆਂ ਨੇ। ਜਿੰਨਾ ਵੀ ਤੁਹਾਡਾ ਮੋਢਾ ਤੁਸੀਂ ਕੱਟ ਕੀਤਾ ਸੂਟ ਦਾ, ਜੇ ਉਸ ਤੋਂ ਅੱਧਾ ਇੰਚ ਵੱਧ ਆ ਗਿਆ ਤਾਂ ਤੁਹਾਡੀ ਬਾਂਹ ਜਿਹੜੀ ਹੈਗੀ ਆ ਬਿਲਕੁਲ ਪ੍ਰੋਪਰ ਜੜੀ ਜਾਊਗੀ। ਤੇ ਹੁਣ ਆਪਾਂ ਇਹਦੀ ਸਿਲਾਈ ਦੇਖੋ ਕਿੱਦਾਂ ਭਰਨੀ ਆ। ਜੇ ਤੁਸੀਂ ਪਾਕਿਸਤਾਨੀ ਬਾਂਹ ਬਣਾਉਣੀ ਆ ਤਾਂ ਇਹਦੀ ਸਿਲਾਈ ਜਿਹੜੀ ਹੈਗੀ ਤੁਸੀਂ ਇਦਾਂ ਗੁਲਾਈ ਦੇ ਵਿੱਚ ਭਰਨੀ ਆ ਇੱਥੋਂ, ਠੀਕ ਹੈ। ਜਿਵੇਂ ਜਿਵੇਂ ਦੇਖੋ ਮੈਂ ਨਿਸ਼ਾਨ ਲਗਾਇਆ, ਏਦਾਂ ਗੁਲਾਈ ਦੇ ਵਿੱਚ ਜਿਹੜੀ ਹੈਗੀ ਇਹਦੀ ਸਿਲਾਈ ਭਰਨੀ ਆ। ਹਲਕਾ ਜਿਹਾ ਜਿਹੜਾ ਹੈਗਾ ਇੱਥੋਂ ਆਪਾਂ ਅੰਦਰ ਨੂੰ ਲੈ ਜਾਣਾ, ਨਹੀਂ ਤੇ ਇੱਥੋਂ ਕੰਨ ਜੇ ਨਿਕਲੇ ਆਉਂਦੇ ਆ ਫਿਰ ਬਾਂਹ ਦੇ, ਠੀਕ ਹੈ। ਇੱਥੋਂ ਆਪਾਂ ਹਲਕਾ ਜਿਹਾ ਅੰਦਰ ਨੂੰ ਲੈ ਜਾਓ ਪੈਰ ਪੈਰ ਦਾ, ਠੀਕ ਹੈ। ਹੁਣ ਦੇਖੋ ਮੈਂ ਬਾਹਾਂ ਦੇ ਨੀਚੇ ਜਿਹੜੀ ਲਾਈਨਿੰਗ ਹੈਗੀ ਆ ਉਹ ਨਹੀਂ ਲਗਾਈ ਆ। ਅਗਰ ਤੁਸੀਂ ਲਾਈਨਿੰਗ ਲਗਾਉਣੀ ਆ ਤਾਂ ਜਿਵੇਂ ਮੈਂ ਤੁਹਾਨੂੰ ਸ਼ਰਟ ਦੀ ਆਪਾਂ ਜੜਾਈ ਕੀਤੀ ਸੀ ਨਾ ਲਾਈਨਿੰਗ ਦੀ, ਜਿਵੇਂ ਆਪਾਂ ਸ਼ਰਟ ਦੇ ਪੱਲਿਆਂ ਤੇ ਕੀਤੀ ਸੀ, ਉਸੇ ਤਰੀਕੇ ਨਾਲ ਤੁਸੀਂ ਬਾਂਹ ਜਿਹੜੀ ਹੈਗੀ ਹੈ ਇਹਦੇ ਨੀਚੇ ਤੁਸੀਂ ਲਾਈਨਿੰਗ ਰੱਖ ਲੈਣੀ ਹੈ। ਜਿਵੇਂ ਹੁਣ ਮੇਰੀ ਦੂਸਰੀ ਬਾਜੂ ਹੈ ਇਹ, ਠੀਕ ਹੈ। ਤੁਸੀਂ ਇਹਦੇ ਉੱਪਰ ਪਹਿਲਾਂ ਲਾਈਨਿੰਗ ਰੱਖ ਲੈਣੀ ਆ, ਫਿਰ ਤੁਸੀਂ ਕੀ ਕਰਨਾ, ਸਾਰੇ ਪਾਸੇ ਜਿਹੜੀ ਹੈਗੀ ਆ ਲਾਈਨਿੰਗ ਨੂੰ ਅਟੈਚ ਕਰ ਲੈਣਾ ਕੱਚੀ ਸਿਲਾਈ ਨਾਲ, ਠੀਕ ਹੈ ਜੀ, ਇਹ ਏਦਾਂ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਹੈਗੀ ਆ ਤੁਸੀਂ ਬਾਂਹ ਜਿਹੜੀ ਹੈਗੀ ਆ ਫਿਰ ਉਸ ਤੋਂ ਬਾਅਦ ਉਹਦੀ ਸਿਲਾਈ ਭਰੋ, ਠੀਕ ਹੈ। ਤੇ ਬਸ ਲਾਈਨਿੰਗ ਜੋੜਨ ਦਾ ਇਹੀ ਤਰੀਕਾ ਹੁੰਦਾ। ਅਗਰ ਤੁਹਾਡੀਆਂ ਬਾਹਾਂ ਲਾਈਨਿੰਗ ਵਾਲੀਆਂ ਨੇ ਤਾਂ ਪਹਿਲਾਂ ਤੁਸੀਂ ਚਾਰੋਂ ਪਾਸੇ ਜਿਹੜੀ ਹੈਗੀ ਲਾਈਨਿੰਗ ਨੂੰ ਅਟੈਚ ਕਰ ਲਓ। ਉਸ ਤੋਂ ਬਾਅਦ ਜਿਹੜੀ ਵਾਧ ਘਾਟ ਹੋਊਗੀ ਲਾਈਨਿੰਗ ਦੇ ਵਿੱਚ, ਮੰਨ ਲਓ ਜੇ ਇੱਥੋਂ ਆਪਣੀ ਲਾਈਨਿੰਗ ਜਿਹੜੀ ਹੈਗੀ ਆ ਵੱਧ ਘੱਟ ਜਾਂਦੀ ਆ ਤਾਂ ਤੁਸੀਂ ਛਾਂਟੀ ਕਰ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਦੱਸਿਆ, ਠੀਕ ਆ। ਤੇ ਹੁਣ ਮੈਂ ਤੁਹਾਨੂੰ ਬਾਂਹ ਜਿਹੜੀ ਹੈਗੀ ਉਹ ਨਾਪ ਕੇ ਦਿਖਾਉਣੀ ਆ, ਠੀਕ ਆ ਜੀ। ਆਪਾਂ ਬਾਂਹ ਦੀ ਜੜਾਈ ਕਿਵੇਂ ਕਰਨੀ ਆ, ਆਪਾਂ ਕੀ ਕਰਨਾ, ਸ਼ਰਟ ਦੀ ਆਪਾਂ ਉਲਟੀ ਵਾਲੀ ਸਾਈਡ ਲੈ ਲੈਣੀ ਆ। ਸ਼ਰਟ ਦੀ ਉਲਟੀ ਵਾਲੀ ਸਾਈਡ ਹੈ ਔਰ ਬਾਂਹ ਦੀ ਜਿਹੜੀ ਹੈਗੀ ਆ ਮੈਂ ਸਿੱਧੀ ਵਾਲੀ ਸਾਈਡ ਕਰ ਲੂੰਗੀ।
ਆ ਜਿਹੜੀ ਹੈਗੀ ਆ ਉਹ ਸ਼ਰਟ ਦੀ ਅੰਦਰ ਵਾਲੀ ਸਾਈਡ ਰੱਖ ਲਈ ਆ ਤੇ ਠੀਕ ਆ। ਹੁਣ ਆਪਾਂ ਇਹਨੂੰ ਨਾਪ ਕੇ ਜਿਹੜਾ ਹੈਗਾ ਉਹ ਦੇਖ ਲੈਣਾ, ਠੀਕ ਹੈ ਜੀ, ਐਦਾਂ ਕਰਕੇ।
ਠੀਕ ਆ, ਆਪਾਂ ਇਹਨੂੰ ਇਦਾਂ ਘੁਮਾਉਂਦੇ ਹੋਏ ਨਾਪਦੇ ਜਾਣਾ ਤੇ ਜਿਹੜੀ ਆਪਾਂ ਆਹ ਸਿਲਾਈ ਹੈਗੀ ਆ, ਇਹਨੂੰ ਆਪਾਂ ਜਦੋਂ ਸਿਲਾਈ ਲਗਾਵਾਂਗੇ ਨਾ, ਜਿਹੜੀ ਆਪਣੀ ਫਿਟਿੰਗ ਵਾਲੀ ਆਹ ਮਾਰਜਨ ਰੱਖਿਆ ਹੋਇਆ ਆਪਾਂ, ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਦੇਣਾ, ਠੀਕ ਹੈ, ਇਦਾਂ। ਫਿਰ ਆਪਾਂ ਇਹਦੇ ਉੱਪਰ ਜਿਹੜੀ ਹੈਗੀ ਆ ਸਿਲਾਈ ਲਗਾਉਣੀ ਆ, ਫਿਰ ਤੁਹਾਡੀ ਫਿਟਿੰਗ ਦੇ ਵਿੱਚ ਖਿੱਚ ਨਹੀਂ ਆਊਗੀ, ਠੀਕ ਹੈ। ਤੇ ਜਿਹੜੀ ਬਾਂਹ ਦੀ ਜਿਹੜੀ ਹੈਗੀ ਆ ਆਪਣੀ ਆਹ ਕੱਪੜਾ, ਇਹਨੂੰ ਵੀ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਦੇਣਾ ਤੇ ਇੱਥੇ ਆਪਾਂ ਫੇਰ ਸਿਲਾਈ ਲਗਾਉਣੀ ਆ, ਫਿਰ ਸਾਡੀ ਫਿਟਿੰਗ ਦੇ ਵਿੱਚ ਖਿੱਚ ਨਹੀਂ ਆਉਂਦੀ ਹੈਗੀ, ਠੀਕ ਹੈ। ਤੇ ਹੁਣ ਜਿਹੜੇ ਹੈਗਾ ਆਪਾਂ ਨਾਪ ਕੇ ਦੇਖਾਂਗੇ ਬਾਂਹ, ਆਪਣੀ ਬਾਂਹ ਜਿਹੜੀ ਹੈਗੀ ਆ ਥੋੜੀ ਜਿਹੀ ਵਧਣੀ ਚਾਹੀਦੀ ਆ, ਠੀਕ ਆ। ਅੱਧਾ ਮਤਲਬ ਪੈਰ ਪੈਰ ਦੀ ਜਿਹੜੀ ਹੈਗੀ ਆ ਬਾਂਹ ਆਪਣੀ ਵਧਣੀ ਚਾਹੀਦੀ ਆ, ਫਿਰ ਆਪਣੀ ਬਾਂਹ ਸਹੀ ਜੜੀ ਜਾਊਗੀ। ਤੇ ਇਦਾਂ ਆਪਾਂ ਇਹਨੂੰ ਘੁਮਾ ਕੇ ਦੋਨੋਂ ਕੱਪੜਿਆਂ ਨੂੰ ਜੋੜਦੇ ਹੋਏ ਆਪਾਂ ਇਹਨੂੰ ਘੁਮਾਉਂਦੇ ਜਾਣਾ ਇਦਾਂ ਬਾਂਹ ਨੂੰ ਅੰਦਰ ਵਾਲੀ ਸਾਈਡ ਰੱਖ ਕੇ। ਠੀਕ ਹੈ ਜੀ, ਹੁਣ ਆਪਣੀ ਬਾਂਹ ਦਾ ਕੱਪੜਾ ਜਿਹੜਾ ਹੈਗਾ ਥੋੜਾ ਜਿਹਾ ਵੱਧ ਗਿਆ, ਹੁਣ ਇਹਦਾ ਮਤਲਬ ਆਪਣੀ ਬਾਂਹ ਜਿਹੜੀ ਹੈਗੀ ਉਹ ਪੂਰੀ ਆਊਗੀ, ਠੀਕ ਹੈ। ਆ ਆਪਣੀ ਸਿਲਾਈ ਆ ਗਈ ਤੇ ਬਾਂਹ ਆਪਣੀ ਥੋੜੀ ਜਿਹੀ ਵੱਧ ਗਈ ਆ, ਇਹਦਾ ਮਤਲਬ ਆਪਣੀ ਬਾਂਹ ਜਿਹੜੀ ਹੈਗੀ ਹੁਣ ਸਹੀ ਜੜੀ ਜਾਊਗੀ, ਠੀਕ ਹੈ। ਤੇ ਤੁਸੀਂ ਇਦਾਂ ਦੋਨੋਂ ਸਿਲਾਈਆਂ ਨੂੰ ਜਿਹੜਾ ਹੈਗਾ ਉਹ ਮਿਲਾ ਲੈਣਾ। ਜਦੋਂ ਅਸੀਂ ਬਾਂਹ ਦੀ ਜੜਾਈ ਕਰਨੀ ਆ, ਅਸੀਂ ਉੱਪਰ ਵਾਲੇ ਕੱਪੜੇ ਨੂੰ, ਬਾਂਹ ਵਾਲੇ ਕੱਪੜੇ ਨੂੰ ਥੋੜਾ ਜਿਹਾ ਢਿੱਲਾ ਰੱਖਣਾ ਹੁੰਦਾ, ਠੀਕ ਹੈ। ਤੇ ਕਿਸੇ ਵੀ ਕੱਪੜੇ ਨੂੰ ਆਪਾਂ ਖਿੱਚਣਾ ਨਹੀਂ ਹੁੰਦਾ ਹੈਗਾ, ਠੀਕ ਹੈ। ਬਸ ਇਹ ਹੈ ਵੀ ਇਹ ਕੱਪੜੇ ਨੂੰ ਆਪਾਂ ਥੋੜਾ ਜਿਹਾ ਢਿੱਲਾ ਰੱਖਣਾ ਬਾਂਹ ਵਾਲੇ ਨੂੰ, ਠੀਕ ਹੈ।
ਹੁਣ ਦੇਖੋ ਜਿਹੜੀ ਆ ਮੋਢੇ ਵਾਲੀ ਸਿਲਾਈ ਹੁੰਦੀ ਹੈ, ਇਹਦਾ ਆਪਾਂ ਕੀ ਕਰਨਾ, ਇਹਨੂੰ ਆਪਾਂ ਉਸੇ ਸਾਈਡ ਕਰਨਾ ਜਿਹੜੀ ਸਾਈਡ ਆਪਾਂ ਫਰੰਟ ਵਾਲਾ ਗਲਾ ਰੱਖਿਆ, ਠੀਕ ਹੈ ਜੀ। ਫਰੰਟ ਵਾਲੇ ਗਲੇ ਦੀ ਸਾਈਡ ਮੈਂ ਇਹਨੂੰ ਕਰਦੀ ਹੁੰਦੀ ਆ, ਫਿਰ ਆਪਣੇ ਜਿਹੜਾ ਫਰੰਟ ਵਾਲਾ ਨੈਕ ਹੁੰਦਾ ਉਹ ਬੈਕ ਸਾਈਡ ਨਹੀਂ ਜਾਂਦਾ ਤੇ ਨਾਲੇ ਮੋਢੇ ਕੋਲੋਂ ਆਪਣੀ ਖਿੱਚ ਨਹੀਂ ਪੈਂਦੀ ਹੈਗੀ ਜੇ ਆਪਾਂ ਇਹਨੂੰ ਗਲੇ ਵਾਲੀ ਸਾਈਡ ਕਰ ਦੇਵਾਂਗੇ। ਜਿੱਧਰੋਂ ਆਪਾਂ ਫਰੰਟ ਵਾਲਾ ਗਲਾ ਫੋਲਡ ਕੀਤਾ ਨਾ, ਬਸ ਉਸੇ ਸਾਈਡ ਹੀ ਆਪਾਂ ਇਸ ਜਿਹੜੀ ਸਿਲਾਈ ਹੈਗੀ ਉਹਨੂੰ ਫੋਲਡ ਕਰਨਾ, ਠੀਕ ਹੈ। ਇਹ ਛੋਟੀਆਂ-ਛੋਟੀਆਂ ਗੱਲਾਂ ਹੈਗੀਆਂ ਨੇ ਜਿਹੜੀਆਂ ਬਾਂਹ ਨੂੰ ਪਰਫੈਕਟ ਬਣਾਉਂਦੀਆਂ ਨੇ, ਠੀਕ ਹੈ ਜੀ। ਤੇ ਬਸ ਤੁਸੀਂ ਇਹ ਜਿਹੜੀ ਹੁਣ ਮੋਢੇ ਵਾਲੀ ਸਿਲਾਈ ਹੈਗੀ ਉਹਨੂੰ ਉਸੇ ਸਾਈਡ ਕਰੋ ਜਿਹੜੀ ਸਾਈਡ ਆਪਾਂ ਫਰੰਟ ਵਾਲਾ ਗਲਾ ਫੋਲਡ ਕੀਤਾ, ਠੀਕ ਹੈ ਜੀ। ਹੁਣ ਦੇਖੋ ਆਪਾਂ ਪੈਰ ਪੈਰ ਦੀ ਵੱਧ ਰੱਖੀ ਸੀ ਬਾਂਹ, ਇਸ ਲਈ ਆਪਣੀ ਬਾਂਹ ਜਿਹੜੀ ਹੈਗੀ ਆ ਬਿਲਕੁਲ ਪੂਰੀ ਜੜੀ ਗਈ ਆ। ਪੈਰ ਪੈਰ ਦੀ ਵੱਧ ਆਪਾਂ ਤਾਂ ਰੱਖਣੀ ਆ ਤਾਂ ਕਿ ਆਪਣੀ ਬਾਂਹ ਦੇ ਵਿੱਚ ਖਿੱਚ ਨਾ ਆਵੇ, ਠੀਕ ਹੈ। ਜੇ ਆਪਾਂ ਬਾਂਹ ਬਿਲਕੁਲ ਪੂਰੀ ਪੂਰੀ ਰੱਖਾਂਗੇ ਨਾ ਤਾਂ ਬਾਂਹ ਦੇ ਵਿੱਚ ਹਮੇਸ਼ਾ ਹੀ ਖਿੱਚ ਆਉਂਦੀ ਹੁੰਦੀ ਹੈਗੀ ਤੇ ਜਿਹੜਾ ਆਪਣਾ ਸ਼ਰਟ ਦਾ ਕੱਪੜਾ ਹੁੰਦਾ, ਮਤਲਬ ਆਰਮ ਹੋਲ ਵਾਲਾ, ਉਹ ਉੱਥੋਂ ਫਲਾਵਟ ਹੋਣ ਲੱਗ ਜਾਂਦੀ ਹੈ, ਠੀਕ ਹੈ। ਇਸ ਲਈ ਤੁਸੀਂ ਪੈਰ ਪੈਰ ਦੀ ਬਾਂਹ ਵੱਧ ਰੱਖਣੀ ਆ, ਬਾਂਹ ਵਾਲਾ ਕੱਪੜਾ ਤੁਸੀਂ ਹਮੇਸ਼ਾ ਹੀ ਢਿੱਲਾ ਰੱਖਣਾ, ਠੀਕ ਹੈ ਜੀ। ਬਸ ਇਹ ਗੱਲ ਤੁਸੀਂ ਯਾਦ ਰੱਖਣੀ ਆ। ਸ਼ਰਟ ਦੇ ਕੱਪੜੇ ਵਿੱਚ ਕਸਾਵ ਹੋ ਸਕਦਾ ਪਰ ਬਾਂਹ ਵਾਲੇ ਕੱਪੜੇ ਦੇ ਵਿੱਚ ਬਿਲਕੁਲ ਕਸਾਵ ਨਹੀਂ ਹੋਣਾ ਚਾਹੀਦਾ, ਫਿਰ ਬਾਂਹ ਜਿਹੜੀ ਹੈਗੀ ਆ ਬਿਲਕੁਲ ਪਰਫੈਕਟ ਜੜੀ ਜਾਂਦੀ ਹੁੰਦੀ ਹੈ, ਠੀਕ ਹੈ। ਤੇ ਤੁਹਾਨੂੰ ਆਪਾਂ ਅੰਦਰ ਵਾਲੀ ਸਾਈਡ ਤੋਂ ਲਾਈਨਿੰਗ ਦਿਖਾਉਂਦੇ ਆ। ਦੇਖੋ ਜੇ ਆਪਾਂ ਹਲਕੀ ਜਿਹੀ ਢਿੱਲ ਨਾ ਨਾ ਦਈਏ, ਜਦੋਂ ਆਪਾਂ plates ਪਾਉਂਦੇ ਆ ਤਾਂ ਸੈਂਟਰ ਵਾਲੀ ਜਗ੍ਹਾ ਤੋਂ ਜਿਹੜਾ ਹੈਗਾ ਕੱਪੜਾ ਕਸਾਵ ਦੇਣ ਲੱਗ ਜਾਂਦਾ, ਠੀਕ ਹੈ ਜੀ।
ਹੁਣ ਦੇਖੋ, ਆਪਣੀ ਜਿਹੜੀ ਲਾਈਨਿੰਗ ਹੈਗੀ ਆ ਬਿਲਕੁਲ ਪਰਫੈਕਟ ਆਈ ਆ ਤੇ ਇੱਥੇ ਨਹੀਂ ਤਾਂ plates ਕੋਲੇ ਕਸਾਵ ਆਉਣ ਲੱਗ ਜਾਂਦਾ ਜੇ ਆਪਾਂ ਢਿੱਲਾ ਨਹੀਂ ਛੱਡਾਂਗੇ ਕੱਪੜਾ, ਠੀਕ ਹੈ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।